ਤਰਨਤਾਰਨ ਦੇ ਪਿੰਡ ਕੰਗ ਵਿਖੇ ਬੀਤੇ ਦਿਨੀ ਘਰ ਦੇ ਵਿੱਚ ਸਹਿਜ ਪਾਠ ਕਰ ਰਹੀ ਗੁਰਪ੍ਰੀਤ ਕੌਰ ਨਾਮਕ ਮਹਿਲਾ ਦਾ ਦਿਨ ਦਿਹਾੜੇ ਘਰ ਦੇ ਵਿੱਚ ਦਾਖਲ ਹੋ ਕੇ ਗੱਲਾ ਵੱਢ ਕੇ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ ਪਰਿਵਾਰ ਦੇ ਵੱਲੋਂ ਲੁੱਟ ਦੀ ਨੀਅਤ ਦੇ ਨਾਲ ਕਤਲ ਹੋਣ ਦਾ ਦਾਵਾ ਕੀਤਾ ਗਿਆ ਸੀ ਗੁਰਪ੍ਰੀਤ ਕੌਰ ਦੀ ਮੌਤ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗਾਜ ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਪਰਿਵਾਰ ਦੇ ਨਾਲ ਦੋਖ ਸਨਚਾ ਕੀਤਾ ਗਿਆ ਅਤੇ ਇਸ ਮੌਕੇ ਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਪੁਲਿਸ ਪ੍ਰਸ਼ਾਸਨ ਨੂੰ ਤਾੜਨਾ ਕੀਤੀ ਹੈ ਕਿ ਜਲਦੀ ਕਾਤਲਾ ਨੂੰ ਗ੍ਰਿਫਤਾਰ ਕੀਤਾ ਜਾਵੇ ਨਹੀਂ ਤਾਂ ਕਾਤਲਾ ਨੂੰ ਜਲਦੀ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਅਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੰਘਰਸ਼ ਵੇੜਿਆ ਜਾਵੇਗਾ ਦੇਖੋ ਅਕਾਲ ਤਖਤ ਸਾਹਿਬ ਦੇ ਹਸਿੱਯਤ ਦੇ ਵਿੱਚ ਇੱਥੇ ਆਇਆ ਇਹ ਸਵਾਲ ਤੁਸੀਂ ਅਜੇ ਵੀ ਇਸ ਨੂੰ ਪੁੱਛੋ ਜਿਆਦਾ ਬਿਹਤਰ ਹੈ ਪਰ ਮੇਰੇ ਸਾਹਿਬ ਦੇ ਨਾਲ ਤੋਂ ਉਹਨਾਂ ਨੂੰ ਕਰਨਾ ਚਾਹੀਦਾ ਕਿਉਂਕਿ ਇਹ ਪਰਿਵਾਰ ਸਿੱਖ ਪਰਿਵਾਰ ਵੀ ਹੈ ਸਿੱਖ ਮੈਂ ਕਹਿੰਦਾ ਨਾਮ ਹੀ ਹੋਵੇ ਆਪਾਂ ਸਾਰੇ ਬੰਦੇ ਹੀ ਆਂ ਇਨਸਾਨ ਆ ਇਨਸਾਨੀਅਤ ਦੇ ਨਾਤੇ ਕੱਲਾ ਐਸਜੀਪੀਸੀ ਦਾ ਹੀ ਨਹੀਂ ਸਾਰੇ ਇਨਸਾਫ ਪਸੰਦ ਲੋਕਾਂ ਦਾ ਫਰਜ਼ ਹੈਗਾ ਪਰ ਇਹਨਾਂ ਦੀ ਲੋੜ ਮਾਇਕ ਨਹੀਂ ਐਸ ਵੇਲੇ ਉਹ ਗੱਲ ਛੱਡ ਦੋ ਪੰਥ ਸਾਡਾ ਸਮਰਾਥ ਆ ਨਿਆਂ ਦੀ ਲੋੜ ਆ ਇਨਸਾਫ ਦੀ ਲੋੜ ਆ ਅੱਜ ਜੇ ਪੰਜਾਬ ਦੇ ਵਿੱਚ ਸਭ ਕੁਝ ਹੈਗਾ ਜੇ ਨਹੀਂ ਹੈਗਾ ਤੇ ਇਨਸਾਫ ਨਹੀਂ ਹੈਗਾ ਔਰ ਜੇ ਇਦਾਂ ਹੀ ਕੰਮ ਚੱਲਦਾ ਰਿਹਾ ਤੇ ਇਹ ਪਤਾ ਨਹੀਂ ਕਿੰਨੇ ਪਿੰਡਾਂ ਦੇ ਵਿੱਚ ਘਟਨਾਵਾਂ ਵਾਪਰੀਆਂ ਵਾਂ ਸਰਕਾਰਾਂ ਪੁਲਿਸ ਪ੍ਰਸ਼ਾਸਨ ਉਹ ਜਲਦੀ ਤੋਂ ਜਲਦੀ ਇਹੋ ਜੇ ਅਨਸਰਾਂ ਨੂੰ ਨੱਥ ਪਾਵੇ ਪੰਜਾਬ ਦੇ ਵਿੱਚ ਇਹ ਕਦੋਂ ਖੁੱਲੇ ਛੱਡਦੇ ਆਂ ਅਸੀਂ ਆਪਣੀਆਂ ਧੀਆਂ ਦੀਆਂ ਲਾਸ਼ਾਂ ਮੈਨੂੰ ਉਹਨਾਂ ਨੇ ਦਿਖਾਈ ਆ ਉਹ ਬੰਦਾ ਇੱਕ ਵੇਖ ਨਹੀਂ ਸਕਦਾ ਕਿਵੇਂ ਉਹ ਭੈਣ ਦੇ ਨਾਲ ਇਹਨਾਂ ਨੇ ਉਹਦੀ ਦਸਤਾਰ ਲਾ ਕੇ ਜਿਹੜੀ ਦਸਤਾਰ ਗੁਰੂ ਨੇ ਦਿੱਤੀ ਉਹਦੇ ਗਲ 'ਚ ਪਾ ਕੇ ਉਹਨੂੰ ਮਾਰਿਆ ਔਰ ਜੇ ਅਦੇ ਵੀ ਇਹੀਂ ਪੰਜਾਬ ਵਾਲੇ ਸਿੱਖ ਜਾਂ ਦੁਨੀਆ ਦੇ ਲੋਕ ਜਾਗਦੇ ਨਹੀਂ ਸਾਨੂੰ ਲਾਹਨਤਾ ਫਿਰ ਸਾਨੂੰ ਜਾਗਣਾ ਆਪ ਵੀ ਚਾਹੀਦਾ ਔਰ ਸਰਕਾਰ ਤੇ ਦਬਾਅ ਬਣਾਉਣਾ ਚਾਹੀਦਾ ਅਸੀਂ ਆਪਣੀਆਂ ਧੀਆਂ ਭੈਣਾਂ ਦੇ ਨਾਲ ਇਹ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ ਨਿਆਂ ਚਾਹੀਦਾ ਸਾਨੂੰ ਔਰ ਕੁਝ ਨਹੀਂ ਚਾਹੀਦਾ ਨਹੀਂ ਨਿਆਂ ਦੋਗੇ ਤੇ ਸਾਨੂੰ ਵੀ ਸੰਘਰਸ਼ ਕਰਨੇ ਆਉਂਦੇ ਆ ਤੇ ਕਰਾਂਗੇ ਬਖਸ਼ਾਂਗੇ ਨਹੀਂ ਇਹਨਾਂ ਨੂੰ ਡਾਕਟਰ ਸਾਹਿਬ ਪਰਿਵਾਰ ਨੇ ਇੱਕ ਸ਼ਸਤਰਾਂ ਦੀ ਗੱਲ ਕੀਤੀ ਪਰ ਉਹਨਾਂ ਨੇ ਯਾਰ ਜਿਵੇਂ ਕਿ ਜਿਸ ਤਰ੍ਹਾਂ ਉਹ ਕੋਈ ਸ਼ਸਤਰ ਹੁੰਦਾ ਤੇ ਸ਼ਾਇਦ ਉਹ ਆ ਜਿੱਤੇ ਟੋਡੇ ਦਾ ਦੇਖਦੇ ਰਿਹਾ ਰਿਪੋਰਟਰ ਜੀ ਯਾਰ ਸਾਡੇ ਵੀ ਮੇਰੇ ਵੀ ਵਿੱਚ ਸਾਡੇ ਗੁਰੂ ਦਾ ਹੁਕਮ ਹੈ ਗੁਰੂ ਨੇ ਆ ਜਿਹੜਾ ਖਿਆਰ ਦਿੱਤਾ ਵਾ ਇਹ ਕਾਦੇ ਲਈ ਦਿੰਦਾ ਹੈ ਇਹ ਜਿੱਥੇ ਆਪਣੀ ਰੱਖਿਆ ਕਰਦਾ ਉਥੇ ਮਜਲੂਮ ਦੀ ਰੱਖਿਆ ਵੀ ਕਰਦਾ ਔਰ ਮੇਰੀ ਪੀੜੀ ਦੇ ਮਾਲਕ ਨੇ ਸਾਨੂੰ ਹਥਿਆਰ ਦਿੱਤੇ ਆ ਸਰਕਾਰਾਂ ਨੂੰ ਤੇ ਛੱਡੋ ਪਹਿਲਾ ਸਾਨੂੰ ਨਾਲ ਹੀ ਆ ਹਥਿਆਰ ਆਪਣੇ ਰੱਖਣੇ ਚਾਹੀਦੇ ਆ ਬੱਚਿਆਂ ਨੂੰ ਮਾਰਸ਼ਲ ਆਰਟੋ ਕਿਸੇ ਵੀ ਧਰਮ ਦਾ ਵਾ ਗਤਕਾ ਕਰਾਟੇ ਤਾਂ ਕਿ ਸਾਡੀਆਂ ਧੀਆਂ ਭੈਣਾਂ ਸਾਡੇ ਬੱਚੇ ਵੀ ਆਪਣੀ ਰੱਖਿਆ ਆਪ ਕਰ ਸਕਣ ਪਰ ਮੈਂ ਇੱਥੇ ਇੱਕ ਗੱਲ ਹੋਰ ਵੀ ਮਹਿਸੂਸ ਕਰਦਾ ਜਦੋਂ ਕੋਈ ਧੋਖੇ ਨਾਲ ਹੀ ਮਾਰ ਦੂਗਾ ਕਿ ਤੁਸੀਂ ਕਰੋਗੇ ਕੀ ਉਦ ਸਾਦੇ ਤੋਂ ਧਾਈ ਹੋਗਾ ਨਾ ਉਹਨੂੰ ਕੀ ਬਣਾ ਪਾਟ ਕਰੀ ਆ ਗਲ ਗਲ ਘੁੱਟ ਦੂਗੀ ਆਣ ਕੇ ਹਰ ਸਰਕਾਰ ਦਾ ਤੇ ਪ੍ਰਸ਼ਾਸਨ ਦਾ ਡਰ ਕਿੱਥੇ ਹੈਗਾ ਵਾ ਨਿਆਂ ਕਾਦੇ ਲਈ ਹੁੰਦਾ ਵੀ ਅੱਜ ਕੋਈ ਕ੍ਰਾਈਮ ਕੀਤਾ ਕਿਸੇ ਨੇ ਉਹਨੂੰ ਸਜ਼ਾ ਮਿਲੂਗੀ ਅੱਗੇ ਕੋਈ ਕ੍ਰਾਈਮ ਨਹੀਂ ਕਰੂਗਾ ਵੀ ਸਖਤ ਸਜ਼ਾ ਮਿਲਦੀ ਆ ਪਰ ਜਦੋਂ ਤੁਸੀਂ ਦੋਸ਼ੀਆਂ ਨੂੰ ਲੱਭੋਗੇ ਹੀ ਨਹੀਂ ਤੇ ਫੇਰ ਤੇ ਕਾਤਲ ਖੁੱਲੇ ਘੁੰਮਣਗੇ ਦੇ ਲੱਭਣੇ ਪੈਣਗੇ ਇਹਨਾਂ ਨੂੰ ਔਰ ਇਹ ਪੂਰੇ ਪੰਜਾਬ ਦੇ ਵਿੱਚ ਮਾਤਮ ਦਾ ਮਹੌਲੇ ਦੇ ਕਰਕੇ ਹਰ ਬੰਦਾ ਸੋਚ ਰਿਹਾ ਸਾਰਿਆਂ ਦੀਆਂ ਧੀਆ ਮਾਪਾਂ ਵੀ ਧੀਆਲੇ ਆਪਾਂ ਵੀ ਪੈਣ ਵਾਲੇ ਆਂ ਇਹ ਆਪਣੇ ਸਾਰਿਆਂ ਦਾ ਤੁਹਾਡਾ ਵੀ ਇਹੋ ਜਿਹੇ ਦਰਦ ਸਾਰਿਆਂ ਨੂੰ ਇਹਦੇ ਤੇ ਬੁਲੰਦ ਆਵਾਜ਼ ਕਰਨੀ ਚਾਹੀਦੀ ਆ ਸਰਕਾਰ ਤੱਕ ਇਹ ਗੱਲ ਪੂਰੀ ਪਹੁੰਚਾਓ ਕਿ ਕਿੰਨਾ ਚਿਰ ਹੋਰ ਤੁਸੀਂ ਇਹ ਸਹਿਣ ਕਰੋਗੇ ਧਿਆਨ ਦਿਓ ਅੱਜ ਪੰਜਾਬ ਦਾ ਦਰਦ ਸਾਡੀ ਭੈਣ ਇਥੇ ਆਪਣੇ ਘਰ ਦੇ ਵਿੱਚ ਬੈਠੀ ਬਾਤ ਕਰ ਰਹੀ ਇੱਕ ਸਾਲ ਦੀ ਬੱਚੀ ਨਾਲ ਭਾਈ ਬਰਦਾਸ਼ਤ ਹੀ ਕਹਿੰਦੇ ਸੀ ਬਾੜ ਖੇਤਾਂ ਨੂੰ ਲਾਈ ਜਾਂਦੀ ਆ ਭਈ ਉਹ ਕੇਤਾਂ ਦੀ ਰਾਖੀ ਕਰਨ ਪਰ ਜੇ ਬਾੜ ਹੀ ਖੇਤ ਨੂੰ ਸਾਜੇ ਤੇ ਬੰਦਾ ਕਿੱਥੇ ਜਾਊ ਘਰ ਬੰਦਾ ਬਣਾਉਂਦਾ ਵਾ ਕਿ ਮੈਂ ਘਰ ਦੇ ਵਿੱਚ ਸੁਰੱਖਿਆ ਤਾਂ ਮੈਂ ਸੇਫ ਹਾਂ ਪਰ ਜੇ ਘਰ ਦੇ ਵਿੱਚ ਹੀ ਆਣ ਕੇ ਕੋਈ ਮਾਰ ਦੇ ਤੇ ਦੱਸੋ ਬੰਦਾ ਘਰ ਤੋਂ ਬਾਅਦ ਵਿੱਚ ੱਲੇ ਕਿੱਥੇ ਰੋ ਇਹ ਜੋ ਕੁਝ ਵੀ ਹੋਇਆ ਬੜਾ ਮੰਦ ਭਗਾ ਦਿਲ ਨੂੰ ਹਰ ਇੱਕ ਦਿਨ ਬਲੁੰਦਨ ਵਾਲਾ ਔਰ ਪੂਰੀ ਦੁਨੀਆ ਦੇ ਵਿੱਚ ਇਸ ਘਟਨਾ ਨੇ ਸਾਨੂੰ ਸੋਚਣ ਲਈ ਮਜਬੂਰ ਕੀਤਾ ਵੀ ਅਸੀਂ ਕਿਸ ਪਾਸੇ ਚੱਲਦੇ ਹਾਂ ਸਾਡੀ ਸੁਸਾਇਟੀ ਕਿਸ ਪਾਸੇ ਨੁਦਰੀ ਕਿ ਅੱਗੇ ਕਿਹਾ ਜਾਂਦਾ ਸੀ ਕਿ ਪੰਜਾਬ ਦੇ ਵਿੱਚ ਤਾਂ ਬੱਚੇ ਨੂੰ ਤੇ ਬੀਬੀਆਂ ਨੂੰ ਕੋਈ ਮਾੜੀ ਨਿਗਾਹ ਨਾ ਵੇਖਦਾ ਵੀ ਨਹੀਂ ਆ ਦੁਸ਼ਮਣ ਦੀ ਵੀ ਕਹਿੰਦੇ ਧੀ ਹੋਵੇ ਤੇ ਉਹਦੇ ਨਾਲ ਕੋਈ ਬਦਸਲੂਕੀ ਨਹੀਂ ਕਰਦਾ ਕੋਈ ਇਦਾਂ ਦੀ ਕਤਲੂਕਾਰਤ ਨਹੀਂ ਕਰਦਾ ਅੱਜ ਕੀ ਹੋ ਗਿਆ ਕਿਹਦੀ ਨજર ਲੱਗੀ ਸਾਡੇ ਪੰਜਾਬ 'ਤੇ ਕਿ ਅੱਜ ਸਾਡੇ ਘਰ ਦੇ ਵਿੱਚ ਸਾਡੀ ਭੈਣ ਇੱਕ ਜਿਹੜੀ ਗੁਰਬਾਣੀ ਦਾ ਪਾਠ ਕਰ ਰਹੀ ਸੱਚੇ ਪਾਤਸ਼ਾਹ ਦਾ ਉਹਨੂੰ ਕਾਟ ਕਰਦੀ ਨੂੰ ਦਿਨ ਦਿਹਾੜੇ ਇੱਥੇ ਕਤਲ ਕਰ ਦਿੱਤਾ ਗਿਆ ਇਹ ਲਾਜਨ ਆਰਡਰ ਦਾ ਵੀ ਵੱਡਾ ਮਸਲਾ ਜਦੋਂ ਇਸ ਸਟੇਟ ਦੇ ਵਿੱਚ ਤੇ ਦਾਵਾ ਕੀਤਾ ਜਾਂਦਾ ਹੋਵੇ ਕਿ ਇੱਥੇ ਸਾਨੂੰ ਕੀੜੀ ਵੀ ਤੁਰੀ ਜਾਂਦੀ ਨਜ਼ਰ ਆਉਂਦੀ ਆ ਆ ਜਿਹੜੇ ਇਹਨੇ ਕ੍ਰਿਮੀਨਲ ਬੰਦੇ ਇਹ ਕਾਤੋਂ ਨਜ਼ਰ ਨਹੀਂ ਆਉਂਦੇ ਪਰसों ਦੀ ਘਟਨਾ ਹੈ ਸਰਕਾਰ ਨਹੀਂ ਖਾਂ ਜੀ ਪਰसों ਦੀ ਘਟਨਾ ਹੋਈ ਅੱਜ ਤੀਜਾ ਦਿਨ ਹੋ ਗਿਆ ਇਹ ਸਰਕਾਰ ਨੇ ਪ੍ਰਸ਼ਾਸਨ ਨੇ ਪੁਲਿਸ ਨੇ ਕਿੰਨੇ ਬੰਦੇ ਟਰੇਸ ਕੀਤੇ ਆ ਕੀ ਕੀਤਾ ਵਾ ਕੋਈ ਲੱਭਿਆ ਵਾ ਇੰਦਾ ਵੇਖੋ ਨਹੀਂ ਕੰਮ ਚੱਲਣਾ ਇਹ ਸਰਕਾਰ ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਦੇ ਲਈ ਜ਼ਿੰਮੇਵਾਰ ਹੁੰਦੀ ਆ ਇਹ ਨਾ ਜਾਣੋ ਮੈਂ ਸਾਰਿਆਂ ਨੂੰ ਪੁੱਛਦਾ ਵੀ ਅੱਜ ਇਹਨਾਂ ਨਾਲ ਹੋਇਆ ਸਰਦਾਰ ਜੀ ਨਾਲ ਇਹੋ ਜੇ ਲੋਕ ਜਿਹੜੇ 1 ਸਾਲ ਦੀ ਬੱਚੀ ਹੀ ਉਹ ਭੈਣ ਦੇ ਕੋਲ ਬੈਠੀ ਉਹ ਸਾਡੀ ਭੈਣ ਨੂੰ ਕਤਲ ਕਰਨ ਤੋਂ ਬਾਅਦ ਉਹ 1 ਸਾਲ ਦੀ ਬੱਚੀ ਨੂੰ ਉੱਤੇ ਲੰਮੇ ਪਾ ਗਏ ਉਹਨਾਂ ਨੂੰ ਬੱਚੀ ਦੇ ਦਰਸ ਨਹੀਂ ਆਇਆ ਕਿ ਇਹ ਆਪਣੀ ਮਾਂ ਦਾ ਦੁੱਧ ਕਿੱਥੋਂ ਪੀਣਾ ਇਹ ਮਾਂ ਕਿੱਥੋਂ ਲੱਭੂਗੀ ਇਹੋ ਜਿਹੇ ਬੰਦੇ ਜੇ ਸਰਕਾਰ ਨਹੀਂ ਲੱਭਦੀ ਫਿਰਦੀ ਅਤੇ ਚੱਲਦੀ ਫਿਰਦੀ ਮੌਤ ਆ ਕਿੱਥੇ ਵੀ ਇਹ ਬੰਦੇ ਹੈਗੇ ਆ ਉਹਨਾਂ ਨੂੰ ਲੱਭੇ ਤੇ ਲੱਭ ਕੇ ਜੋ ਵੀ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਸਜ਼ਾ ਵਾ ਉਹ ਦਿੱਤੀ ਜਾਣੀ ਚਾਹੀਦੀ ਬਾਕੀ ਅਸੀਂ ਇਸ ਪਰਿਵਾਰ ਦੇ ਨਾਲ ਸਾਰਾ ਪੰਥ ਇਹਨਾਂ ਦੇ ਨਾਲ ਔਰ ਜਿੰਨੇ ਵੀ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਧਰਮਾਂ ਦੇ ਲੋਕ ਅੱਜ ਇਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਨੇ ਮੈਂ ਸੱਚੇ ਪਾਤਸ਼ਾਹ ਜੀ ਅੱਗੇ ਉਸ ਭੈਣ ਦੀ ਅਰਦਾਸ ਕਰਦਾ ਮਹਾਰਾਜ ਉਹਨਾਂ ਨੂੰ ਚਰਨਾਚ ਨਿਵਾਸ ਦੇਣ ਛੋਟੇ-ਛੋਟੇ ਬੱਚਿਆਂ ਨੂੰ ਮਾਂ ਨਹੀਂ ਲੱਭਣੀ ਪਾਤਸ਼ਾਹ ਉਹਨਾਂ ਬੱਚਿਆਂ ਨੂੰ ਦ੍ਰਿੜਤਾ ਦੇਣ ਤੇ ਸਾਡੇ ਇਸ ਵੀਰ ਨੂੰ ਹੌਸਲਾ ਦੇਣ ਤਾਂ ਕਿ ਇਹਨਾਂ ਦੇ ਉੱਤੇ ਹੁਣ ਬੱਚਿਆਂ ਦੀ ਵੀ ਜ਼ਿੰਮੇਵਾਰੀ ਆ ਗਈ ਆ ਇਹਨਾਂ ਬੱਚਿਆਂ ਦਾ ਧਿਆਨ ਰੱਖਣਾ ਇਹ ਆਪਣੀ ਜ਼ਿੰਮੇਵਾਰੀ ਨੂੰ ਨਿਭਾ ਸਕਣ ਬਾਕੀ ਮੈਂ ਸਾਰੀ ਸੋਸਾਇਟੀ ਨੂੰ ਸਮਾਜ ਨੂੰ ਇਹ ਗੱਲ ਜ਼ਰੂਰ ਕਹਿਣਾ ਆਪਣੇ ਪਿੰਡਾਂ ਦਾ ਆਪਾਂ ਖੁਦ ਧਿਆਨ ਰੱਖੀਏ ਇੰਡਾਂ ਦੇ ਵਿੱਚ ਕੋਈ ਵੀ ਇਹੋ ਜਿਹੇ ਸ਼ਰਾਰਤੀ ਅੰਸਰ ਜਾਂ ਜਿਹੜੇ ਵੀ ਆ ਮੈਨੂੰ ਨਹੀਂ ਪਤਾ ਅਜੇ ਕੌਣ ਆ ਉਹਨਾਂ ਦੀ ਨਿਗ੍ਹਾ ਰੱਖੀਏ ਇਹ ਚੱਲਦੀ ਫਿਰਦੀ ਮੌਤ ਆ ਕਿਸੇ ਨੂੰ ਵੀ ਮਾਰ ਸਕਦੇ ਆ ਆਪਾਂ ਬਚਾ ਕਰੀਏ ਸਰਕਾਰ ਨੇ ਜੇ ਇਹਨਾਂ ਦੇ ਕਾਤਲ ਨਾ ਲੱਭੇ ਪਰਵਾੜ ਇਹੋ ਜਿਹਾ ਵੀ ਸੰਦਰਖ ਕਹੂਗਾ ਸਰਦਾਰ ਸਾਹਿਬ ਨਾਲ ਨੇ ਇਹੋ ਜਿਹਾ ਵੀ ਸੰਦਰਖ ਕਹੂਗਾ ਸ਼੍ਰੀ ਅਕਾਲ ਤਖਤ ਸਾਹਿਬ ਪੰਥ ਦੀ ਇੱਕ ਭੈਣ ਦੇ ਨਾਲ ਆ ਉਹ ਪੰਥ ਦੀ ਧੀ ਹੀ ਉਹ ਸੱਚੇ ਪਾਤਸ਼ਾਹ ਦਾ ਪਾਠ ਕਰ ਰਹੀ ਸੀ ਅਕਾਲ ਤਖਤ ਸਾਹਿਬ ਨਾਲ ਆ ਜਿਹੜਾ ਵੀ ਸੰਘਰਸ਼ ਹੋਊਗਾ ਅਕਾਲ ਤਖਤ ਸਾਹਿਬ ਦੇ ਸੇਵਾਦਾਰ ਹੋਣ ਦੇ ਨਾਤੇ ਅਸੀਂ ਅੱਗੇ ਹੋ ਕੇ ਨਾਲ ਤੁਰਾਂਗੇ ਪਰ ਅਸੀਂ ਦੋਸ਼ੀ ਜ਼ਰੂਰ ਲੱਭਾਂਗੇ ਦੋਸ਼ੀ ਕਦੇ ਬਖਸ਼ੇ ਜਾਣੇ ਨਹੀਂ ਚਾਹੀਦੇ ਜਿਵੇਂ ਜਿੱਦਾਂ ਮੋਹ ਸਿੰਘ ਪਰਿਵਾਰ ਆ ਕੋਈ ਥ੍ਰਮਰ ਪਿੰਡੋਂ ਕੋ ਮਰਦ ਕੀਤੀ ਜਾਊਗੀ ਤੇ ਮਾਰ ਕੇ ਦੇਖੋ ਬੱਚੇ ਸਕੂਲ ਪੜ੍ਹਦੇ ਇੰਦੇ ਬਿਲਕੁਲ ਕੀਤੀ ਜਾਊਗੀ ਦੇਖੋ ਉਹਨਾਂ ਦਾ ਫਰਜ਼ ਆ ਪਰ ਮੈਂ ਤੇ ਵੇਖੋ ਅਕਾਲ ਤਖਤ ਸਾਹਿਬ ਦੇ ਹਸਿਯਤ ਦੇ ਵਿੱਚ ਇੱਥੇ ਆਇਆ ਇਹ ਸਵਾਲ ਤੁਸੀਂ ਐਜਡੀਬੀਸੀ ਨੂੰ ਪੁੱਛੋ ਜਿਆਦਾ ਬਿਹਤਰ ਹੈ ਪਰ ਮੇਰੇ ਸਾਹਬ ਦੇ ਨਾਲ ਤੋਂ ਉਹਨਾਂ ਨੂੰ ਕਰਨਾ ਚਾਹੀਦਾ ਹੈ